ਤਿੰਨ ਦਹਾਕੇ, ਜੀ ਹਾਂ, ਤਿੰਨ ਦਹਾਕਿਆਂ ਤੱਕ ਲੰਬੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ, ਤਿੰਨ ਦਹਾਕਿਆਂ ਤੱਕ ਸਿਸਟਮ ਦੇ ਖਿਲਾਫ ਲੜਾਈ ਲੜਨ ਤੋਂ ਬਾਅਦ ਇੱਕ ਭੈਣ ਨੂੰ ਆਪਣੇ ਭਰਾ ਦੇ ਲਈ ਇਨਸਾਫ ਮਿਲਿਆ ਹੈ। ਜੀ ਹਾਂ, ਪੰਜਾਬ ਹਰਿਆਣਾ ਹਾਈ ਕੋਰਟ ਨੇ ਸੰਗਰੂਰ ਜ਼ਿਲ੍ਹੇ ਦੇ ਲੌਂਗੋਵਾਲ ਵਾਸੀ ਗਮਦੂਰ ਸਿੰਘ ਦੀ ਮੌਤ ਦੇ ਮਾਮਲੇ 'ਚ ਉਨੱਤੀ ਸਾਲਾਂ ਬਾਅਦ ਵੱਡਾ ਫੈਸਲਾ ਸੁਣਾਇਆ ਹੈ। ਹਾਈ ਕੋਰਟ ਨੇ ਆਪਣੇ ਫੈਸਲੇ 'ਚ ਤਤਕਾਲੀ ਡੀਐਸਪੀ ਸਣੇ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਗਮਦੂਰ ਸਿੰਘ ਦੀ ਭੈਣ ਕੁਲਦੀਪ ਕੌਰ ਅਤੇ ਉਸ ਦਾ ਪਤੀ ਗਮਦੂਰ ਦੀ ਮੌਤ ਦਾ ਇਨਸਾਫ ਲੈਣ ਦੇ ਲਈ ਪਿਛਲੇ ਉਨੱਤੀ ਸਾਲਾਂ ਤੋਂ ਲੜਾਈ ਲੜ ਰਹੇ ਸੀ ਅਤੇ ਆਖਿਰਕਾਰ ਅੱਜ ਉਹਨਾਂ ਦੀ ਸਾਲਾਂ ਦੀ ਇਹ ਲੜਾਈ ਰੰਗ ਲਿਆਈ ਹੈ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਮ੍ਰਿਤਕ ਗਮਦੂਰ ਸਿੰਘ ਦੇ ਜੀਜਾ ਅਤੇ ਕੁਲਦੀਪ ਕੌਰ ਦੇ ਪਤੀ ਕਰਮ ਸਿੰਘ ਬਰਾੜ ਨੇ ਦੱਸਿਆ ਕਿ ਇਹ ਮਾਮਲਾ ਸੰਗਰੂਰ ਦੇ ਪਿੰਡ ਭਾਈ ਕੀ ਪਸ਼ੌਰ ਦਾ ਸੀ। ਚੌਦਾਂ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਰੇਲਵੇ ਪੁਲਿਸ ਸੰਗਰੂਰ ਦੇ ਤਤਕਾਲੀ ਐਸਐਚਓ ਦੀ ਅਗਵਾਈ 'ਚ ਇੱਕ ਕਤਲ ਦੇ ਕੇਸ 'ਚ ਗਮਦੂਰ ਸਿੰਘ ਨੂੰ ਚੁੱਕ ਕੇ ਲੈ ਗਈ ਸੀ, ਜਿਸ ਤੋਂ ਬਾਅਦ ਉਸ ਤੇ ਦਸ ਦਿਨ ਤੱਕ ਅੰਨ੍ਹਾ ਤਸ਼ੱਦਦ ਢਾਇਆ ਗਿਆ।
ਗਿਆਰਾਂ ਪਚਾਨਵੇਂ ਨੂੰ ਰਾਤ ਨੂੰ ਗਿਆਰਾਂ ਵਜੇ ਜਮਾਂ ਬੇ ਬੇਸੁਰਤ ਹਾਲਤ ਦੇ ਵਿੱਚ, ਉਹਨੂੰ ਕੋਈ ਵੀ ਸੁਰਤ ਨਹੀਂ ਤੀ, ਇੱਕ ਡੈੱਡ ਬੋਡੀ ਵਾਂਗੂ ਸਾਨੂੰ ਕਿ ਸਾਹ ਚੱਲਦੇ ਤੇ ਉਹਨਾਂ ਨੇ ਸਾਨੂੰ ਚੁਕਾਤਾ। ਫਿਰ ਅਸੀਂ ਜਾ ਕੇ ਉਸੇ ਰਾਤ ਪੀ ਜੀ ਆਈ ਜਾ ਕੇ ਚੰਡੀਗੜ੍ਹ ਦਾਖਲ ਕਰਵਾਤਾ ਅਤੇ ਚੌਵੀ ਗਿਆਰਾਂ ਪਚਾਨਵੇਂ ਨੂੰ ਤੜਕੇ ਸਾਢੇ ਚਾਰ ਵਜੇ ਇਹ ਉੱਥੇ ਉਹ ਜ਼ਿੰਦਗੀ ਮੌਤ ਨਾਲ ਆਪਦਾ ਜੂਝਦਾ ਰਿਹਾ। ਉਹਦੇ ਸਰੀਰ 'ਤੇ ਅਠਾਰਾਂ ਸੱਟਾਂ ਦੇ ਨਿਸ਼ਾਨ ਤੇ ਚਾਰੇ ਚਾਰ ਪਸਲੀਆਂ ਖੱਬੇ ਹੱਥ ਦੀਆਂ ਦਿਲ ਵਾਲੀਆਂ ਟੁੱਟੀਆਂ ਹੋਈਆਂ, ਤੋੜੀਆਂ ਹੋਈਆਂ ਤੀਆਂ ਅਤੇ ਅਤੇ ਸਾਨੂੰ ਉੱਥੇ ਪੁਲਿਸ ਵਾਲੇ ਜਾ ਕੇ ਮਗਰ ਉੱਥੇ ਵੀ ਦਬਕੇ ਮਾਰਦੇ ਰਹੇ ਜੀ। ਆਖਰ ਨੂੰ ਸੱਤ ਬਾਰਾਂ ਪਚਾਨਵੇਂ ਨੂੰ ਉਹਦੀ ਤੜਕੇ ਸਾਢੇ ਚਾਰ ਵਜੇ ਮੌਤ ਹੋ ਗਈ।
ਗਮਦੂਰ ਸਿੰਘ ਨੂੰ ਤੇਈ ਨਵੰਬਰ ਉੱਨੀ ਸੌ ਪਚਾਨਵੇਂ ਦੀ ਰਾਤ ਨਾਜ਼ੁਕ ਹਾਲਤ 'ਚ ਪਰਿਵਾਰ ਹਵਾਲੇ ਕੀਤਾ ਗਿਆ। ਪੰਦਰਾਂ ਦਿਨ ਤੱਕ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦਾ ਰਿਹਾ ਅਤੇ ਆਖਿਰਕਾਰ ਸੱਤ ਦਸੰਬਰ ਉੱਨੀ ਸੌ ਪਚਾਨਵੇਂ ਨੂੰ ਗਮਦੂਰ ਸਿੰਘ ਦੀ ਇਲਾਜ ਦੌਰਾਨ ਮੌਤ ਹੋ ਗਈ। ਇੱਥੇ ਹੀ ਬਸ ਨਹੀਂ, ਪੁਲਿਸ ਦੇ ਵੱਲੋਂ ਤਿੰਨ ਮਹੀਨੇ ਬਾਅਦ ਬਾਰਾਂ ਮਾਰਚ ਉੱਨੀ ਸੌ ਛਿਆਨਵੇਂ ਨੂੰ ਐਫ ਆਈ ਆਰ ਇਸ ਮਾਮਲੇ 'ਚ ਦਰਜ ਕੀਤੀ ਗਈ ਅਤੇ ਹੁਣ ਇੱਕ ਲੰਬੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਇਸ ਮਾਮਲੇ 'ਚ ਮਾਣਯੋਗ ਹਾਈ ਕੋਰਟ ਦੇ ਵੱਲੋਂ ਤਤਕਾਲੀ D S P retired S P Gursewak Singh, ਥਾਣੇਦਾਰ ਹਰਭਜਨ ਸਿੰਘ ਅਤੇ ਹੌਲਦਾਰ ਕਿਰਪਾਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਮਿਲੀ ਜਾਣਕਾਰੀ ਮੁਤਾਬਕ ਇਸ ਮਾਮਲੇ ਦਾ ਚੌਥਾ ਮੁਲਜ਼ਮ ਹੌਲਦਾਰ ਜਸਵੰਤ ਸਿੰਘ ਇਸ ਸਮੇਂ ਵਿਦੇਸ਼ 'ਚ ਹੈ, ਜਿਸ ਨੂੰ ਕਿ ਵੀਹ ਨਵੰਬਰ ਤੱਕ ਅਦਾਲਤ 'ਚ ਪੇਸ਼ ਕਰਨ ਦੇ ਮਾਣਯੋਗ ਹਾਈ ਕੋਰਟ ਦੇ ਵੱਲੋਂ ਹੁਕਮ ਦਿੱਤੇ ਗਏ ਨੇ। ਉੱਥੇ ਹੀ ਇਸ ਸਭ ਤੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦਾ ਵੀ ਕਹਿਣਾ ਸੀ ਕਿ ਉਹ ਅਦਾਲਤ ਦੇ ਫੈਸਲੇ ਦਾ ਸਨਮਾਨ ਕਰਦੇ ਨੇ।
ਜੀਆਰਪੀ ਨਾਲ ਰਿਲੇਟਡ ਸੀਗਾ ਇਹ ਮਸਲਾ। ਐਸਐਚਓ ਜੀਆਰਪੀ ਜਿਹੜੇ ਸੀਗੇ, ਉਹਨਾਂ ਦਾ ਜਿਹੜੇ ਸੀਗੇ ਬੰਦੇ ਨੂੰ ਜਿਹਨੂੰ ਉਠਾ ਚੱਕਿਆ ਗਿਆ ਸੀਗਾ, ਉਹ ਸੀਗੇ ਲੌਂਗੋਵਾਲ ਦਾ ਬੈਕਗਰਾਉਂਡ ਉਹਨਾਂ ਦੀ, ਮੈਦੇਵਾਸ ਤੋਂ ਉਹਨਾਂ ਨੂੰ ਚੱਕਿਆ ਗਿਆ ਸੀਗਾ। ਉਹ ਫਿਰ ਜਦੋਂ ਦੌਰਾਨੇ ਤਫਤੀਸ਼ ਉਹਨਾਂ ਦੇ ਖਿਲਾਫ ਮੁੜ ਕੇ ਪਰਚਾ ਦਰਜ ਹੋਇਆ ਤੇ ਉਨੱਤੀ ਸਾਲ ਬਾਅਦ ਉਸ ਫੈਸਲੇ ਦਾ ਜਿਹੜਾ ਹੁਣ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ। ਇਹ ਜੀ ਪੁਰਾਣਾ ਕੇਸ ਸੀਗਾ, ਜੀਆਰਪੀ ਨਾਲ ਰਿਲੇਟਡ ਸੀਗਾ ਕੇਸ ਇਹ, ਜਿਹਦੇ ਵਿੱਚ ਇੱਕ ਬੰਦੇ ਦੀ ਦੌਰਾਨੇ ਤਫਤੀਸ਼ ਮੌਤ ਹੋਈ ਸੀ। ਉਹ ਮਾਨਯੋਗ ਅਦਾਲਤ ਵੱਲੋਂ ਉਹਦਾ ਹੁਣ ਫੈਸਲਾ ਆਇਆ ਹੋਇਆ, ਉਹ ਫੈਸਲੇ ਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ।
ਜੀ ਹਾਂ, ਉਨੱਤੀ ਸਾਲਾਂ ਬਾਅਦ ਗਮਦੂਰ ਸਿੰਘ ਨੂੰ ਇਨਸਾਫ ਮਿਲਿਆ ਹੈ। ਸ਼ਾਇਦ ਉਸ ਦੀ ਆਤਮਾ ਨੂੰ ਵੀ ਹੁਣ ਕੁਝ ਠੰਡਕ ਮਿਲੀ ਹੋਣੀ ਹੈ ਅਤੇ ਇਹ ਮੁੜ ਸਾਬਿਤ ਹੋ ਗਿਆ ਹੈ ਕਿ ਕਾਨੂੰਨ ਦੇ ਅਤੇ ਉਸ ਰੱਬ ਦੇ ਦੋਵਾਂ ਦੇ ਦਰ ਤੇ ਦੇਰ ਤਾਂ ਹੈ ਪਰ ਹਨੇਰ ਨਹੀਂ। ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ, PTC News.